ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਆਪ ਜੀ ਲਈ ਤੀਜਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਦੋ ਭਾਗ ਆਪਾਂ ਜਪੁਜੀ ਸਾਹਿਬ ਦੀ ਸੰਥਿਆ ਦੇ ਕਰ ਚੁੱਕੇ ਹਾਂ। ਸੋ ਪਹਿਲਾਂ ਆਪਾਂ ਮੂਲ ਮੰਤਰ ਕੀਤਾ ਸੀ। ਸੋ ਅੱਜ ਆਪਾਂ ਪਹਿਲੀ ਪੌੜੀ ਦੀ ਜਿਹੜੀ ਹੈ ਸੰਥਿਆ ਕਰਨੀ ਹੈ, ਪਰ ਉਸ ਤੋਂ ਪਹਿਲਾਂ ਜਿਹੜਾ ਹੈ ਆਪਾਂ ਜਿਹੜਾ ਹੈ ਮੂਲ ਮੰਤਰ ਦੇ ਉੱਤੇ ਵਿਚਾਰ ਕਰਾਂਗੇ। ਸੋ ਉਸ ਦਿਨ ਆਪਾਂ ਕੀਤਾ ਸੀਗਾ, ਪਰ ਉਸ ਨੂੰ ਆਪਾਂ ਦੁਬਾਰਾ ਫੇਰ ਦੁਹਰਾ ਲਈਏ ਤਾਂ ਕਿ ਆਪਾਂ ਨੂੰ ਜਿਹੜਾ ਹੈ ਚੰਗੀ ਤਰ੍ਹਾਂ ਸਮਝ ਆ ਜਾਵੇ, ਕਿਉਂਕਿ ਜੇ ਆਪਾਂ ਨੂੰ ਸਮਝ ਨਹੀਂ ਆਏਗਾ ਤਾਂ ਆਪਾਂ ਵਾਰ-ਵਾਰ ਜਿਹੜਾ ਹੈ ਉਹੀ ਗਲਤੀ ਕਰਾਂਗੇ। ਸੋ ਗੁਰੂ ਮਹਾਰਾਜ ਜੀ ਨੇ ਆਪਣੇ 'ਤੇ ਕਿਰਪਾ ਕੀਤੀ ਹੈ, ਆਪਣੇ ਤੋਂ ਜਿਹੜੀ ਗੁਰੂ ਮਹਾਰਾਜ ਜੀ ਸੇਵਾ ਲੈ ਰਹੇ ਹਨ। ਸੋ ਆਓ ਜੀ ਆਪਾਂ ਪੂਰੀ ਚੰਗੀ ਤਰ੍ਹਾਂ ਵਿਚਾਰ ਕਰਾਂਗੇ ਮੂਲ ਮੰਤਰ ਦੇ ਲਈ। ਸੋ ਮੂਲ ਮੰਤਰ ਦੇ ਵਿੱਚ ਸੋ ਆਪਾਂ ਨੇ ਉਦਣ ਸਮਝਿਆ ਸੀਗਾ ਕਿ ਪਹਿਲਾਂ ਸਭ ਤੋਂ ਆਉਂਦਾ ਹੈ ਜਿਹੜਾ ਜਪੁਜੀ ਸਾਹਿਬ ਦੇ ਵਿੱਚ, ਸੋ ਜਿਹੜੀ ਜਪੁਜੀ ਸਾਹਿਬ ਦੀ ਬਾਣੀ ਹੈ ਉਹਦੇ ਵਿੱਚ ਜਿਹੜਾ ਹੈ ਜਪੁਜੀ ਸਾਹਿਬ ਦਾ ਨਾਂ ਹੈ ਉਹ ਜਪ ਹੈ। ਸੋ ਪਰ ਜਦੋਂ ਨਾਲ ਆਪਾਂ ਸਤਿਕਾਰ ਨਾਲ ਜੀ ਸਾਹਿਬ ਲਾਉਂਦੇ ਹਾਂ, ਜਪ ਜੀ ਸਾਹਿਬ। ਅਤੇ ਸਾਧ ਸੰਗਤ ਜੀ ਇੱਕ ਓੰਕਾਰ ਨੂੰ ਕਿਵੇਂ ਬੋਲਣਾ ਹੈ? ਇੱਕ ਓੰਕਾਰ, ਇਹਨੂੰ ਤਿੰਨ ਪਾਰਟ ਦੇ ਵਿੱਚ ਬੋਲਣਾ, ਇੱਕ ਓੰਕਾਰ। ਅਤੇ ਅੱਗੇ ਹੈਗਾ ਜੀ ਸਤ ਨਾਮ, ਅਤੇ ਤੱਤੇ ਨੂੰ ਸਿਹਾਰੀ ਬੋਲਣੀ ਹੈ, ਸਤ ਨਾਮ, ਮੰਮੇ 'ਤੇ ਔਂਕੜ ਬੋਲਣਾ ਹੈ ਥੱਲੇ, ਕਰਤਾ ਪੁਰਖ, ਅਤੇ ਇਹਦੇ ਥੱਲੇ ਵੀ ਔਂਕੜ ਬੋਲਣਾ ਹੈ, ਨਿਰਭਉ ਨਿਰਵੈਰ, ਜਿਹੜੀ ਹੈ ਰਾਰੇ ਥੱਲੇ ਔਂਕੜ ਅਤੇ ਇੱਕ ਸਿਹਾਰੀ, ਇਹ ਜਿਹੜੀ ਹੈ ਲਘੂ ਮਾਤਰਾ ਹੁੰਦੀ ਹੈ, ਛੋਟੀ ਮਾਤਰਾ ਮੰਨੀ ਜਾਂਦੀ ਹੈ। ਸੋ ਇਹਦੇ ਲਈ ਜਦੋਂ ਇਹਨੂੰ ਜ਼ਿਆਦਾ ਲੰਬਾ ਨਹੀਂ ਲੈ ਕੇ ਜਾਣਾ, ਸੋ ਇਹਨੂੰ ਥੋੜ੍ਹਾ ਛੋਟਾ ਬੋਲਣਾ ਹੈ। ਪਰ ਜਦੋਂ ਆਪਾਂ ਸਿੱਖਦੇ ਹਾਂ ਤਾਂ ਆਪਾਂ ਨੂੰ ਕਈ ਵਾਰੀ ਬੋਲਣਾ ਨਹੀਂ ਆਉਂਦਾ, ਤਾਂ ਫਿਰ ਆਪਾਂ ਨੂੰ ਇਹਦੇ ਕਰਕੇ ਥੋੜ੍ਹਾ ਜਿਹਾ ਇਹਨੂੰ ਲੰਬਾ ਲਿਜਾ ਕੇ ਬੋਲਣਾ ਹੁੰਦਾ ਹੈ, ਪਰ ਬਾਅਦ ਵਿੱਚ ਹੌਲੀ ਹੌਲੀ ਇਹਦੀ ਸਮਝ ਆ ਜਾਂਦੀ ਹੈ। ਪੁਰਖ, ਕਿਉਂਕਿ ਆਪਾਂ ਨੂੰ ਔਂਕੜ ਭੁੱਲੇ ਹੋਏ ਹਾਂ, ਸੋ ਔਂਕੜ ਬੋਲਣ ਵਾਸਤੇ ਆਪਾਂ ਨੂੰ ਥੋੜ੍ਹਾ ਲੰਮਾ ਲਿਜਾਣਾ ਪੈਂਦਾ ਹੈ। ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ, ਗੱਗੇ ਦੀ ਆਵਾਜ਼ ਦੇਣੀ ਹੈ, ਅੱਧੇ ਦੀ ਟਿੱਪੀ ਲੱਗੀ ਹੋਈ ਹੈ। ਹਾਂਜੀ, ਅੱਗੇ ਹੁੰਦਾ ਜੀ ਗੁਰ ਪ੍ਰਸਾਦ, ਤੇ ਇੱਥੇ ਵੀ ਪੱਪੇ ਦੇ ਪੈਰ ਦੇ ਵਿੱਚ ਰਾਰਾ ਲੱਗਿਆ ਹੈ, ਇਹਨੂੰ ਪ੍ਰ ਬੋਲਣਾ ਹੈ, ਪ੍ਰ ਸਾਦ। ਸੱਸੇ ਦੇ ਪੈਰ 'ਚ ਬਿੰਦੀ ਨਹੀਂ ਲਾਉਣੀ, ਦੱਦੇ ਨੂੰ ਸਿਹਾਰੀ ਬੋਲਣੀ ਹੈ। ਦੱਦੇ ਨੂੰ ਸਿਹਾਰੀ ਬੋਲ ਕੇ ਫਿਰ ਇਹ ਬੋਲਿਆ ਜਾਏਗਾ ਜੀ ਪ੍ਰਸਾਦ। ਜਪ, ਪੱਪੇ ਦੇ ਥੱਲੇ ਔਂਕੜ ਹੈ, ਇਹਨੂੰ ਬੋਲਣਾ ਹੈ ਜਪ। ਤੇ ਸਾਧ ਸੰਗਤ ਜੀ ਇੱਥੇ ਤੱਕ ਜਿਹੜਾ ਹੈ ਜਪ ਤੱਕ ਮੂਲ ਮੰਤਰ ਮੰਨਿਆ ਜਾਂਦਾ ਹੈ, ਅਜੂਨੀ ਸੈਭੰ ਤੱਕ। ਪਰ ਆਪਾਂ ਜਿਹੜਾ ਹੈ ਕਈ ਸਾਧੂ ਸੰਤਾਂ ਤੋਂ ਸਿੱਖਿਆ ਹੈ ਕਿ ਜਿਹੜਾ ਮੂਲ ਮੰਤਰ ਹੈ ਉਹ ਹੋਸੀ ਭੀ ਸੱਚ ਤੱਕ ਹੈ, ਪਰ ਆਪਾਂ ਨੂੰ ਵਿੱਚ ਕਈ ਜਿਹੜੇ ਹਨ ਗੁਰਸਿੱਖ ਪਿਆਰੇ ਹਨ, ਉਹ ਕਹਿੰਦੇ ਹਨ ਕਿ ਗੁਰਪ੍ਰਸਾਦ ਤੱਕ ਹੈ।
ਤੇ ਸਾਧ ਸੰਗਤ ਜੀ, ਆਪਾਂ ਇਸ ਝਗੜੇ ਦੇ ਵਿੱਚ ਨਹੀਂ ਪੈਣਾ ਤੇ ਆਪਾਂ ਸਿਰਫ ਬਾਣੀ ਜਪਣੀ ਹੈ ਗੁਰੂ ਮਹਾਰਾਜ ਦੀ। ਜਿੱਥੇ ਤੱਕ ਵੀ ਤੁਹਾਨੂੰ ਠੀਕ ਲੱਗੇ, ਤੁਸੀਂ ਉੱਥੇ ਜਪ ਸਕਦੇ ਹੋ। ਤੇ ਅੱਗੇ ਗੁਰੂ ਮਹਾਰਾਜ ਜੀ ਨੇ ਕਿਹਾ ਹੈ ਜੀ, ਆਦਿ ਸੱਚ ਜੁਗਾਦਿ ਸੱਚ। ਹਾਂਜੀ, ਇੱਥੇ ਦੱਦੇ ਦੀ ਸਿਹਾਰੀ ਦੀ ਆਵਾਜ਼ ਨਿਕਲ ਰਹੀ। ਆਦਿ ਸੱਚ ਜੁਗਾ, ਗੱਗੇ ਕੰਨਾ ਹੈ ਜਿਹੜਾ ਉਹਨੂੰ ਲੰਮਾ ਲੈ ਕੇ ਜਾਣਾ ਹੈ, ਦੱਦੇ ਦੀ ਸਿਹਾਰੀ ਹੈ ਜਿਹੜੀ ਛੋਟੀ ਬੋਲਣੀ। ਜੁਗਾਦਿ ਸੱਚ ਹੈ ਭੀ ਸੱਚ, ਇਹਨੂੰ ਹੈਪੀ ਸੱਚ ਨਹੀਂ ਬੋਲਣਾ, ਹੈ ਭੀ ਸੱਚ। ਸੱਚ ਚੱਚੇ ਨੂੰ ਭਾਰਾ ਜਿਹਾ ਬੋਲਣਾ, ਸੱਚ। ਨਾਨਕ ਹੋਸੀ ਭੀ ਸੱਚ। ਤੇ ਸਾਧ ਸੰਗਤ ਜੀ, ਇੱਥੇ ਤੱਕ ਮੂਲ ਮੰਤਰ ਪੂਰਾ ਹੁੰਦਾ ਹੈ ਜੀ। ਤੇ ਅੱਗੇ ਪਹਿਲੀ ਪੌੜੀ ਹੈ ਜਿਹੜੀ ਉਹ ਸ਼ੁਰੂ ਹੁੰਦੀ ਹੈ। ਸੋ ਗੁਰੂ ਮਹਾਰਾਜ ਜੀ ਨੇ ਅੱਗੇ ਦੱਸਿਆ ਹੈ ਜੀ ਬਾਣੀ ਦੇ ਵਿੱਚ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਚੱਚੇ ਦੇ ਉੱਤੇ ਦਲਾਈਆਂ ਲੱਗੀਆਂ ਹੋਈਆਂ ਹਨ ਸੋਚੈ ਦੇ ਵਿੱਚ, ਇਹਨੂੰ ਸੋਚੇ ਨਹੀਂ ਬੋਲਣਾ, ਸੋਚੈ ਤੇ ਸੋਚ, ਚੱਚੇ ਦੀ ਸਿਹਾਰੀ ਬੋਲਣੀ ਹੈ। ਸੋਚ ਨਾ, ਇਹ ਨੰਨਾ ਮੁਕਤਾ ਹੈ, ਹੋਵਈ ਨੂੰ ਹੋਵਈ ਬੋਲਣਾ ਹੈ, ਹੋਵੀ ਨਹੀਂ ਬੋਲਣਾ। ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ, ਇੱਥੇ ਵੀ ਨੰਨਾ ਮੁਕਤਾ ਹੈ, ਇਹਨੂੰ ਥੋੜ੍ਹਾ ਜਿਹਾ ਬੋਲਣਾ ਹੈ। ਨਾ, ਨਾ ਨਹੀਂ ਕਹਿਣਾ, ਨਾ ਨਹੀਂ ਕਹਿਣਾ, ਕਈ ਇੱਥੇ ਬਿੰਦੀ ਲਾ ਦਿੰਦੇ ਹਨ ਕੰਨੇ ਦੇ ਉੱਤੇ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਭੁੱਖਿਆ ਭੁੱਖ ਨਾ ਉਤਰੀ, ਇੱਥੇ ਵੀ ਭੁੱਖਿਆਂ ਦੇ ਉੱਤੇ ਆਪਾਂ ਬਿੰਦੀ ਲਾ ਜਾਂਦੇ ਹਾਂ, ਇੱਥੇ ਵੀ ਬਿੰਦੀ ਨਹੀਂ ਲਾਉਣੀ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ, ਇੱਥੇ ਬਿੰਦੀ ਲਾ ਜਾਂਦੇ ਹਾਂ, ਇਹਨੂੰ ਬੋਲਣਾ ਹੈ ਬੰਨਾ। ਬੰਨਾ ਪੁਰੀਆ ਭਾਰ, ਪੁਰੀਆ ਦੇ ਉੱਤੇ ਬਿੰਦੀ ਲਾਉਂਦੇ ਹਾਂ, ਇਹ ਵੀ ਨਹੀਂ ਲਾਉਣੀ। ਪੁਰੀਆ ਭਾਰ। ਸਹਸ ਸਿਆਣਪਾ, ਇੱਥੇ ਵੀ ਆਪਾਂ ਆਪਣੇ ਕੋਲ ਬਿੰਦੀ ਲਾ ਜਾਂਦੇ ਹਾਂ, ਸਿਆਣਪਾਂ ਬੋਲੀ ਜਾਂਦੇ ਹਾਂ, ਇਹ ਵੀ ਗਲਤੀ ਹੈ ਜੀ। ਸਹਸ ਸਿਆਣਪਾ ਲੱਖ ਹੋਹਿ, ਹੋ ਨੂੰ ਲੰਬਾ ਲੈ ਕੇ ਜਾਣਾ, ਹੇ ਨੂੰ ਛੋਟਾ ਰੱਖਣਾ, ਹੋਹਿ। ਅੱਗੇ ਤੱਤਾ ਮੁਕਤਾ ਹੈ। ਤ ਇੱਕ ਨਾ ਚੱਲੈ ਨਾਲ, ਲੱਲੇ ਨੂੰ ਸਿਹਾਰੀ ਲੱਗੀ ਹੋਈ ਆ, ਨਾਲ। ਕਿਵ ਸਚਿਆਰਾ ਹੋਈਐ, ਇੱਥੇ ਦਲਾਈਆਂ ਲੱਗੀਆਂ ਹੋਈਆਂ ਹਨ, ਹੋਈਏ ਨਹੀਂ ਕਹਿਣਾ, ਹੋਈਐ। ਕਿਵ ਕੂੜੈ, ਕੂੜੇ ਨਹੀਂ ਬੋਲਣਾ, ਕੂੜੈ, ਦਲਾਈਆਂ ਲੱਗੀਆਂ ਹੋਈਆਂ ਹਨ। ਟੁੱਟੈ, ਇੱਥੇ ਵੀ ਦਲਾਈਆਂ ਲੱਗੀਆਂ ਹੋਈਆਂ ਹਨ। ਟੁੱਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਸੋ ਇੱਥੇ ਤੱਕ ਜਿਹੜੀ ਆਪਣੀ ਸੰਥਿਆ ਪੂਰੀ ਹੁੰਦੀ ਹੈ ਜੀ। ਇਹਨੂੰ ਇੱਕ ਆਪਾਂ ਚੰਗੀ ਤਰ੍ਹਾਂ ਦੁਬਾਰਾ ਫੇਰ ਬੋਲ ਲੈਂਦੇ ਹਾਂ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਭੁੱਖਿਆ ਭੁੱਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਹਿ ਤਾ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ।
ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਸੋ ਸਾਧ ਸੰਗਤ ਜੀ, ਇੱਥੇ ਤੱਕ ਆਪਣੀ ਪਹਿਲੀ ਪੌੜੀ ਦੀ ਸੰਥਿਆ ਪੂਰੀ ਹੁੰਦੀ ਹੈ ਜੀ। ਭੁੱਲ ਚੁੱਕ ਦੀ ਮਾਫੀ ਬਖਸ਼ਣਾ ਜੀ। ਸੋ ਅਗਲਾ ਪਾਰਟ ਲੈ ਕੇ ਹਾਜ਼ਰ ਹੋਵਾਂਗੇ। ਸੋ ਸਾਧ ਸੰਗਤ ਜੀ, ਆਪ ਜੀ ਆਸ਼ੀਰਵਾਦ ਬਖਸ਼ੋ ਕਿ ਇਸੇ ਤਰ੍ਹਾਂ ਆਪਾਂ ਸੇਵਾ ਕਰਦੇ ਰਹੀਏ। ਆਪ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤਾਂ ਕਿ ਸਭ ਤੋਂ ਪਹਿਲਾਂ ਆਪ ਜੀ ਨੂੰ ਵੀਡੀਓ ਪਹੁੰਚੇ। ਆਲ ਨੋਟੀਫਿਕੇਸ਼ਨ ਤੇ ਕਲਿੱਕ ਕਰੋ ਤਾਂ ਕਿ ਜਿਹੜੀ ਵੀ ਵੀਡੀਓ ਆਵੇ ਪਹਿਲਾਂ ਆਪ ਜੀ ਕੋਲ ਜਾਵੇ। ਸੋ ਸਾਧ ਸੰਗਤ ਜੀ, ਕੋਈ ਵੀ ਵੀਡੀਓ ਮਿਸ ਨਾ ਹੋਵੇ ਕਿਉਂਕਿ ਸੰਥਿਆ ਚੱਲ ਰਹੀ ਹੈ ਜੀ। ਹਾਂਜੀ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।